ਇਹ ਜੀ ਸਾਡੇ ਮਾਨਯੋਗ ਡੀਜੀਪੀ ਕੈਡ ਜੀ ਦੇ ਹੁਕਮ ਦੇ ਅਨੁਸਾਰ ਅਸੀਂ ਸਕੂਲਾਂ ਦੇ ਵਿੱਚ ਚੈਰੀਟੇਬਲ ਪ੍ਰੋਗਰਾਮ ਦੇ ਤਹਿਤ ਜਿਹੜੀ ਹੈ ਸਟੇਸ਼ਨਰੀ ਵੰਡ ਰਹੇ ਹਾਂ ਜੀ। ਉਹਦੇ ਅਨੁਸਾਰ ਹੀ ਅੱਜ ਅਸੀਂ ਇੱਥੇ ਸਰਕਾਰੀ ਪ੍ਰਾਇਮਰੀ ਸਕੂਲ ਅਬੁਲ ਖੁਰਾਣਾ ਪਹੁੰਚੇ ਆ ਤੇ ਜਿਹੜੇ ਬੱਚੇ ਆ, ਉਹਨਾਂ ਨੂੰ ਸਟੇਸ਼ਨਰੀ ਅੱਜ ਤਕਸੀਮ ਕੀਤੀ ਗਈ ਹੈ, ਤਾਂ ਜੋ ਉਹ ਭਵਿੱਖ ਦੇ ਵਿੱਚ ਇਸ ਸਟੇਸ਼ਨਰੀ ਦਾ ਲਾਭ ਲੈ ਕੇ ਅੱਗੇ ਪੜ੍ਹ ਕੇ ਅੱਗੇ ਵਧ ਸਕਣ।
ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ ਕਿ ਸਰਕਾਰੀ ਪ੍ਰਾਇਮਰੀ ਸਕੂਲ ਅਬੁਲ ਖੁਰਾਣਾ ਬ੍ਰਾਂਚ ਦੇ ਵਿੱਚ ਸਾਂਝ ਕੇਂਦਰ ਮਲੋਟ ਵੱਲੋਂ ਸਾਨੂੰ ਕਾਫੀ ਸਟੇਸ਼ਨਰੀ ਪਹਿਲਾਂ ਵੀ ਤੇ ਹੁਣ ਵੀ ਪ੍ਰੋਵਾਈਡ ਕਰਵਾਈ ਗਈ ਹੈ। ਇਸ ਦੇ ਲਈ ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਤਾਂ ਸਾਡੇ ਸਟਾਫ ਵੱਲੋਂ ਉਹਨਾਂ ਦੀ ਨਿਗਾਹ ਵਿੱਚ ਵਿਸ਼ੇਸ਼ ਲੋੜਾਂ ਲਿਆਂਦੀਆਂ ਗਈਆਂ ਨੇ। ਇੱਕ ਤਾਂ ਸਾਡਾ ਆਰਓ ਖਰਾਬ ਹੋਇਆ ਹੋਇਆ ਹੈ, ਉਹਦੀ ਪਲੀਜ਼ ਸਰਵਿਸ ਕਰਵਾਈ ਜਾਵੇ ਤੇ ਇੱਕ ਚੌਂਕੜੀ ਟੁੱਟੀ ਹੋਈ ਹੈ, ਉਹਦੇ ਸਲੈਬ ਪੈਣ ਵਾਲੀਆਂ ਨੇਗੀਆਂ। ਤੇ ਪਿੰਡ ਦੀ ਪੰਚਾਇਤ ਤੇ ਇਸ ਨਾਲ ਹੋਰ ਸੰਬੰਧਿਤ ਨੁਮਾਇੰਦਿਆਂ ਅੱਗੇ ਬੇਨਤੀ ਹੈ ਕਿ ਇਹ ਦੋਨੇ ਕੰਮ ਸਾਡੇ ਨਿੱਕੇ ਜਿਹੇ ਕਰਵਾਏ ਜਾਣ, ਤਾਂ ਕਿ ਛੋਟੇ ਬੱਚਿਆਂ ਨੂੰ ਸਹੀ ਸਹੂਲਤ ਦਿੱਤੀ ਜਾ ਸਕੇ। ਧੰਨਵਾਦ ਜੀ।